ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਮੀਟਿੰਗ ਰੱਖੀ ਜੀ ਪ੍ਰੈਸ ਕਾਨਫਰੰਸ, ਕਿਸ ਸੰਬੰਧ ਕਰ ਰਹੇ ਹੋ?
ਪਹਿਲੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਮੀਟਿੰਗ ਵਿੱਚ ਰੱਖੀ ਵਿਸ਼ੇ ਦੇ ਸ਼ਹਿਰ ਵਾਸੀਆਂ ਅੱਗੇ ਅਪੀਲ ਕਰਨ ਲੱਗੇ ਹਾਂ ਵੀ ਮਹਿੰਗਾਈ ਦੀ ਮਾਰ ਬਹੁਤ ਜ਼ਿਆਦਾ ਪੈ ਰਹੀ ਸਾਨੂੰ ਤੇ ਸਾਡਾ ਸਹਿਯੋਗ ਦੇਣ। ਅਸੀਂ 5 ਰੁਪਏ ਦਾ ਵਾਧਾ ਕੀਤਾ ਹੈ। 13 ਤਰੀਕ ਵਿਸਾਖੀ ਤੋਂ ਸ਼ੁਰੂ ਕੀਤਾ ਸੀ 5 ਰੁਪਏ ਵਾਧਾ। ਸੋ ਸ਼ਹਿਰ ਵਾਸੀਆਂ ਅਪੀਲ ਹੈ ਕਿ ਸਾਡਾ ਸਹਿਯੋਗ ਦੇਣ। ਬੜੀ ਮਾਰ ਪੈ ਰਹੀ ਸਾਨੂੰ ਬਿਜ਼ਨਸ 'ਚ ਬਹੁਤ ਜ਼ਿਆਦਾ ਵੀ ਸਾਡੇ ਦਿਨੋਂ ਦਿਨ ਕੰਮ ਥੱਲੇ ਹੀ ਆ ਰਹੇ ਨੇ, ਡੈਰੀਆਂ ਲੋਕੀ ਛੱਡ ਰਹੇ ਨੇ। 20% ਕੰਮ ਸਾਡਾ ਹਰ ਸਾਲ ਘਟੀ ਜਾਂਦਾ ਡੈਰੀਆਂ ਦਾ।
ਮਾਰਕੀਟ 'ਚ ਹੋਰ ਵੀ ਸਸਤੇ ਰੇਟ ਤੇ ਦੁੱਧ ਮਿਲਦਾ ਵਾ, ਫਿਰ ਉਹਨਾਂ 'ਚ ਕੋਈ ਕਮੀ ਹੁੰਦੀ ਹੈ ਦੁੱਧ 'ਚ ਵੀ ਜਿਹੜਾ ਤੁਸੀਂ ਦੁੱਧ ਮਹਿੰਗਾ ਕਰਨ ਦਾ ਕਹਿ ਰਹੇ ਹੋ?
ਕਮੀ ਤਾਂ ਹੀ ਕਰਨ ਕਹਿ ਰਹੇ ਆ, ਉਹ ਫ੍ਰੀ ਖਾਤੇ ਲੱਗ ਜਾਂਦਾ ਇੱਕ ਤਰ੍ਹਾਂ ਦਾ। ਨਕਲੀ ਦੁੱਧ ਸ਼ਹਿਰ 'ਚ ਆਉਂਦਾ, ਪਤਾ ਨਹੀਂ ਕੀ ਪਾਉਂਦੇ ਨੇ ਕੈਮੀਕਲ, ਕੀ ਖੇਹ ਸੌ ਪਾ ਕੇ ਲਿਆਉਂਦੇ ਨੇ, ਲੋਕਾਂ ਨੂੰ ਵੇਚੀ ਜਾਂਦੇ ਨੇ। ਇਹਨਾਂ ਲੋਕਾਂ ਦਾ ਹੈਰਾਨ ਆ ਵੀ ਕਿਉਂ ਇਹੋ ਚੀਜ਼ ਖਾਂਦੇ ਪੀਂਦੇ ਜੀ। ਵੀ ਆਪਣੀ ਸਿਹਤ ਨਾਲ ਖਿਲਵਾੜ ਨਾ ਕਰੋ, ਚੰਗੀ ਚੀਜ਼ ਲਵੋ, ਰੁਪਿਆ ਤੋਂ ਮਹਿੰਗੀ ਲੈ ਲਓ ਮਗਰ ਚੰਗੀ ਤਾਂ ਹੋਵੇ।
ਪ੍ਰਧਾਨ ਜੀ, ਕੀ ਕਾਰਨ ਲੱਗਦਾ ਕਿਉਂ ਮਹਿੰਗਾ ਕਿਉਂ ਕਰ ਰਹੇ ਹੋ 5 ਰੁਪਏ? ਤੁਸੀਂ 1 ਰੁਪਏ ਵਧਾ ਸਕਦੇ, 2 ਰੁਪਏ ਸੀ ਤਾਂ ਤੁਸੀਂ 5 ਰੁਪਏ ਵਧਾ ਰਹੇ, ਕੀ ਕਾਰਨ ਲੱਗਦਾ ਵਾ?
ਸਾਡੇ 2 ਸਾਲ ਤੋਂ ਰੇਟ ਵਧੇ ਨਹੀਂ ਜੀ। ਮਹਿੰਗਾਈ ਇੰਨੀ ਕੁ ਵੱਧ ਰਹੀ ਹੈ, ਦਾਣਾ ਤੂੜੀ ਹਰ ਚੀਜ਼ ਦਾ ਡਬਲ ਰੇਟ ਹੋ ਗਿਆ। 2 ਸਾਲ ਤੋਂ ਸਾਡੇ ਰੇਟ ਵਧੇ ਨਹੀਂ ਦੁੱਧ ਦੇ।
ਤੇ ਰੇਟ ਸਰ ਇੱਥੇ ਤੁਹਾਡੀ ਐਸੋਸੀਏਸ਼ਨ ਵੱਲੋਂ ਵਧਾਏ ਜਾ ਰਹੇ ਕਿ ਵੈਸੇ ਸਾਰੇ ਪਾਸੇ?
ਇਹ ਤਾਜਪੁਰ ਤੇ ਹੈਬੋਵਾਲ ਡੇਅਰੀ ਐਸੋਸੀਏਸ਼ਨ ਨੇ ਮਿਲ ਕੇ ਸਾਂਝਾ ਮਤਾ ਪਾ ਕੇ 5 ਰੁਪਏ ਵਧਾਇਆ।
ਤੇ ਸਰ ਜਿਹੜਾ ਪਿਛਲੇ ਦਿਨ ਤੁਹਾਡੇ ਵੱਲੋਂ ਰੇਡ ਵੀ ਮਾਰੀ ਗਈ ਸੀ ਨਕਲੀ ਪਨੀਰ, ਨਕਲੀ ਦੁੱਧ ਦੇ ਉੱਤੇ, ਲੱਗਦਾ ਜੀ ਕਾਰਵਾਈ ਹੋਈ ਹੈ?
ਇਹ ਸੋਮਵਾਰ ਨੂੰ ਕਹਿੰਦੇ, ਬਾਕੀ ਜੋ ਵੀ ਧਾਰਾਂ ਕੇ ਲੱਗਣਗੀਆਂ ਅਖਬਾਰ 'ਚ ਦੇਣਗੇ। ਛੁੱਟੀਆਂ ਦੋ ਆ ਗਈਆਂ ਨੇ, ਬਾਕੀ ਕੰਮ ਅਜੇ ਵੀ ਚੱਲ ਰਿਹਾ। ਆਪਾਂ ਮੰਡੀ ਦੇਖ ਲਈ, ਉੱਥੇ ਪਨੀਰ ਧੜਾ ਵਿਕ ਰਿਹਾ ਉੱਦਾਂ ਹੀ। ਅੱਗੇ ਨੂੰ ਇੱਕ ਦੁਕਾਨ ਵੱਧ ਗਈ ਸਗੋਂ ਉੱਥੇ। ਤੇ ਜੇ ਆਪਾਂ ਲੱਕੜ ਬਾਜ਼ਾਰ ਵੇਖੀਏ ਬਿੱਟੂ ਲੱਸੀ ਵਾਲੇ ਦੇ, ਉੱਥੇ ਸਗੋਂ ਹੋਰ ਰਸ਼ ਪੈਣ ਲੱਗ ਗਿਆ। ਸਮਝ ਨਹੀਂ ਆਉਂਦੀ ਲੋਕੀ ਕਿਉਂ ਇਹੋ ਕੰਮ ਕਰੀ ਜਾਂਦੇ, ਪੀਤੀ ਜਾਂਦੇ ਨੇ ਵੀ।
ਕਾਫੀ ਚਿਰ ਤੋਂ ਲੁਧਿਆਣਾ ਮਾਰਕੀਟ ਕਮੇਟੀ ਸਬਜ਼ੀ ਮੰਡੀ ਦੀ ਸੀਟ ਖਾਲੀ ਸੀਗੀ, ਅੱਜ ਉਹਦੀ ਭਰਪਾਈ ਹੋਈ ਹੈ, ਅੱਜ ਚੇਅਰਮੈਨ ਨਵੇਂ ਲਗਾਏ ਗਏ ਨੇ, ਉੱਥੇ ਤੱਕ ਵੀ ਤੁਸੀਂ ਪਹੁੰਚ ਕਰੋਗੇ?
ਬਿਲਕੁਲ ਜੀ, ਕਰਾਂਗੇ ਜੀ। ਸਾਡੇ ਭਾਈ ਨੇ, ਅਸੀਂ ਉਹਨਾਂ ਨੂੰ ਮੰਗ ਕਰਾਂਗੇ ਵੀ ਜਿਹੜਾ ਮੰਡੀ ਖੁੱਲ੍ਹਾ ਪਨੀਰ ਵਿਕਦਾ ਵੀ ਇਹਨੂੰ ਬੰਦ ਕੀਤਾ ਜਾਵੇ, ਵੀ ਬਿਲਕੁਲ ਇਹਦਾ ਗੈਰ ਕਾਨੂੰਨੀ ਹੈ ਨਾ।
ਤੇ ਸਰ 5 ਰੁਪਏ ਤੁਸੀਂ ਰੇਟ ਵਧਾਇਆ ਵਾ, ਕੀ ਤੁਹਾਡੇ ਜੋ ਲਾਗਤ ਆ ਉਹ ਵੱਧ ਗਈ ਹੈ ਤੁਹਾਡੀ? ਕਿੱਦਾਂ ਪੱਠੇ ਪੁੱਠੇ ਜਿਹੜੇ ਡੰਗਰਾਂ ਪਾਉਂਦੇ ਹੋ?
ਬਾਕੀ ਦਾਣਾ ਸਾਡੇ ਖਲ ਵੰਡਾ ਹਰ ਚੀਜ਼ ਡਬਲ ਹੋ ਗਿਆ, ਫੀਡ ਦੇ ਰੇਟ ਵੱਧ ਗਏ ਨੇ, ਤੂੜੀ ਪੱਠੇ ਹਰ ਚੀਜ਼ ਰੇਟ ਵਧੇ ਹੋਏ ਨੇ।
ਮੱਝਾਂ ਦਾ ਰੇਟ ਬਹੁਤ ਵੱਧ
ਮੱਝਾਂ ਦਾ ਰੇਟ ਜਿਹੜੀਆਂ ਲਾ ਲਓ ਵੀ 50,000 ਮੱਝ ਮਗਰ ਰੇਟ ਵੱਧ ਗਿਆ, ਲੇਬਰ ਤਨਖਾਹ ਵਧੀ ਜਾਂਦੀ ਭਈਆਂ ਦੀ।
ਤੇ ਪਿਛਲਾ ਰੇਟ ਕਿੰਨਾ ਸੀਗਾ ਤੁਹਾਡਾ?
ਪਿਛਲੇ ਰੇਟ ਦੇ ਹਿਸਾਬ ਨਾਲ ਜੋ ਵੀ ਸੀ 65 70 ਸੀਗਾ, ਹੁਣ 75 ਤੇ 80 ਹੋ ਜਾਊਗਾ।
ਜੋ ਵੀ
ਹਾਂਜੀ ਪ੍ਰਧਾਨ ਜੀ।
ਪਹਿਲੀ ਤਾਂ ਬੇਨਤੀ ਹੈ ਵੀ ਅਸੀਂ ਪੈਲਸ ਵਾਲਿਆਂ ਨੂੰ, ਹਲਵਾਈਆਂ ਨੂੰ, ਤੇ ਜਿਹੜੇ ਹੋਰ ਪਨੀਰ ਦਾ ਕੰਮ ਕਰ ਰਹੇ ਨੇ, ਇਹੀ ਅਪੀਲ ਕਰ ਰਹੇ ਵੀ ਚੰਗੀ ਚੀਜ਼ ਵੇਚੋ ਵੀਰੋ, ਜਾਂ ਪੈਲਸ ਵਾਲੇ ਚੰਗੀ ਚੀਜ਼ ਲੈਣ। ਜੇ ਆਪਾਂ ਅੱਗੇ ਵਿਆਹ 'ਚ ਪੂਰੇ ਪੈਸੇ ਲੈਣੇ ਆ, ਪਨੀਰ ਵੀ ਵਧੀਆ ਲੈਣ। ਸਾਡੇ ਕੋਲ ਕਈ ਲਿਸਟਾਂ ਆਈਆਂ ਨੇ ਜਿੱਥੇ ਪਨੀਰ ਜਾਂਦਾ ਵਾਲਾ, ਔਰ ਅਸੀਂ ਜਾਵਾਂਗੇ ਤੇ ਫਿਰ ਕੋਈ ਇਤਰਾਜ਼ ਨਾ ਕਰੇ ਵੀ ਇਹ।
ਜੇ ਤੋਂ ਹਲੇ ਵੀ ਬਾਜ਼ ਨਹੀਂ ਆਏ ਇਸ ਚੀਜ਼ ਤੋਂ, ਨਕਲੀ ਵਰਤਦੇ ਰਹੇ।
ਤੇ ਅਸੀਂ ਸਾਡੀ ਕਮੇਟੀ, ਸਾਡੇ ਨਾਲ ਹੋਰ NGO ਜੁੜੇ ਨੇ, ਅਸੀਂ ਲੈ ਕੇ ਜਾਵਾਂਗੇ।
ਤੇ ਸਿਹਤ ਵਿਭਾਗ ਤੁਹਾਡੇ ਕੋਆਪਰੇਟ ਕਰ ਰਿਹਾ ਕਿ ਨਹੀਂ ਕਰ ਰਿਹਾ?
ਹਾਂ, ਕਰ ਰਹੇ ਜੀ, ਕਰ ਰਹੇ ਨੇ। ਮੈਡਮ ਅਮਰਜੀਤ ਕੌਰ ਹੈ, ਰਮਨਦੀਪ ਮੈਡਮ ਹੈ, ਮੰਤਰੀ ਸਾਹਿਬ ਸਹਿਯੋਗ ਮਿਲ ਰਿਹਾ ਆਪਾਂ ਨੂੰ। ਹੁਣ 2-4 ਦਿਨਾਂ ਇਹ ਮੀਟਿੰਗ ਹੋਊਗੀ, ਸਾਨੂੰ ਕਹਿੰਦੇ ਵੀ ਤੁਹਾਨੂੰ ਇੱਕ ਵੈਨ ਦੇ ਦਾਂਗੇ ਜਿਹੜਾ ਔਨ the spot sample ਜਿਹੜਾ ਨਾਲ ਦੀ ਨਾਲ ਚੈੱਕ ਹੋ ਜੂਗਾ।
ਹਾਂਜੀ ਸਰ, ਕੀ ਕਰਨ ਲੱਗਦਾ ਜੀ 5 ਰੁਪਏ ਸਿੱਧੇ ਰੇਟ ਵਧਾ ਦਿੱਤੇ ਦੁੱਧ ਦੇ, ਕੀ ਕਰਨ ਲੱਗਦਾ ਵਾ?
ਹਾਂਜੀ, ਇਹ ਸਰ ਜੋ ਮਹਿੰਗਾਈ ਵੱਧ ਰਹੀ ਬਹੁਤ ਜ਼ਿਆਦਾ, ਨਜਾਇਜ਼ ਮਹਿੰਗਾਈ ਵੱਧ ਰਹੀ ਹੈ ਜੀ। ਜਿੱਦਾਂ ਹੁਣ ਕਣਕ ਦਾ ਰੇਟ, ਨਵੀਂ ਕਣਕ ਦਾ ਰੇਟ 2600-2700 ਰੁਪਏ ਚੱਲ ਰਿਹਾ ਜੀ, 400 ਰੁਪਏ ਇਹਦੇ ਵੱਧ ਚੱਲ ਰਿਹਾ ਜੀ ਉਹ ਸਰਕਾਰੀ ਰੇਟ ਨਾਲੋਂ। ਅਤੇ ਸਾਨੂੰ ਪਸ਼ੂ ਫੀਡ ਜਿਹੜੀ ਬਹੁਤ ਜ਼ਿਆਦਾ ਮਹਿੰਗੀ ਪੈ ਰਹੀ ਆ ਅਤੇ ਦੁਧਾਰੂ ਪਸ਼ੂਆਂ ਦੇ ਰੇਟ ਬਹੁਤ ਜ਼ਿਆਦਾ ਵੱਧ ਗਏ ਆ, ਨਜਾਇਜ਼ ਹੀ ਰੇਟ ਵੱਧ ਗਏ ਆ ਜੀ। ਇਸ ਕਰਕੇ ਸਾਨੂੰ ਮਜਬੂਰਨ ਹੋ ਕੇ ਰੇਟ 5 ਰੁਪਏ ਕਿਲੋ ਦਾ ਵਾਧਾ ਕਰਨਾ ਪੈ ਰਿਹਾ।
ਤੇ ਦੂਜੇ ਪਾਸੇ ਸਰ ਜਿਹੜਾ ਦੁੱਧ ਵਿਕਦਾ ਪਿਆ ਵਾ, ਕੋਈ 50 ਰੁਪਏ ਦੀ ਜਾ ਰਿਹਾ, ਕੋਈ 40 ਰੁਪਏ, ਕੋਈ 60 ਰੁਪਏ।
ਬਿਲਕੁਲ ਜੀ, ਉੱਧਰ ਪ੍ਰਧਾਨ ਸਾਹਿਬ ਨੇ ਦੱਸਿਆ ਵੀ ਉਹ ਨਕਲੀ ਦੁੱਧ ਮਿਲ ਰਿਹਾ ਵਾ, ਤਾਂ ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਮਾੜਾ ਦੁੱਧ ਨਾ ਪੀਓ, ਆਪਣੀ ਸਿਹਤ ਨਾਲ ਖਿਲਵਾੜ ਨਾ ਕਰੋ। ਜਿਹੜੀ ਚੰਗੀਆਂ ਦੁਕਾਨਾਂ ਵਾ ਉਹਨਾਂ ਦੁੱਧ ਲਿਆ ਜਾਵੇ ਅਤੇ ਉੱਥੋਂ ਹੀ ਸਾਰਾ ਸਮਾਨ ਲਿਆ ਜਾਵੇ, ਜਿਹੜੇ ਨਕਲੀ ਆ ਉਹਨੂੰ ਬਿਲਕੁਲ ਨਾ ਵਰਤਿਆ ਜਾਵੇ।
ਜਿਹੜੇ ਹੁਣ ਨਕਲੀ ਦੁੱਧ ਆ ਤੁਸੀਂ ਕਹਿ ਰਹੇ ਹੋ, ਇਹ ਹੋਟਲਾਂ ਵਾਲੇ, ਰੈਸਟੋਰੈਂਟ ਵਾਲੇ ਲੈ ਕੇ ਜਾਂਦੇ ਆ, ਉਹਨਾਂ ਨੂੰ ਤੁਹਾਡਾ ਕੋਈ ਖਾਸ ਨਹੀਂ?
ਸਾਡਾ ਪ੍ਰਧਾਨ ਜੀ ਨੇ ਉਹਨਾਂ ਨੇ ਪਹਿਲਾਂ ਕਿਹਾ ਸੀ ਜਿਹੜੇ ਰੈਸਟੋਰੈਂਟ ਵਾਲੇ ਵੱਡੇ ਹਲਵਾਈ ਆ ਉਹ ਇਹ ਪਨੀਰ ਵਰਤ ਰਹੇ ਆ, ਨਕਲੀ ਪਨੀਰ ਜਿਹੜਾ 180 ਰੁਪਏ ਕਿੱਲੋ ਵਾਲਾ ਉਹ ਵਰਤ ਰਹੇ ਆ। ਅਤੇ ਪ੍ਰਧਾਨ ਜੀ ਉਹਨਾਂ ਵੱਲੋਂ ਇੱਕ ਚੇਤਾਵਨੀ ਹੈ ਵੀ ਜੇ ਅਸੀਂ ਉਹਨਾਂ ਨੂੰ ਫੜ ਲਿਆ, ਸਾਨੂੰ ਸਾਰੇ ਕੋਲ ਲਿਸਟ ਹੈ ਵੀ ਕਿਹੜੇ ਕਿਹੜੇ ਹਲਵਾਈ ਉਹ ਲੈ ਰਹੇ ਆ, ਲਿਸਟ ਹੈਗੀ ਸਾਡੇ ਸਾਰੇ ਹਲਵਾਈਆਂ ਦੀ ਲਿਸਟ ਹੈਗੀ ਜੀ।
ਹਾਂ, ਤੁਹਾਡੇ ਕੋਲ ਲਿਸਟ ਹੈਗੀ ਉਹਦੀ?
ਉਹ 180 ਰੁਪਏ ਕਿੱਲੋ ਵਾਲਾ ਉਹ ਸਪਲਾਈ ਕਰਦੇ ਆ, ਜਿਸ ਤਰ੍ਹਾਂ ਕਿਤੇ ਵਿਆਹ ਸ਼ਾਦੀ 'ਤੇ ਉਹ ਕਰਦੇ ਆ। ਅਤੇ ਸਾਡੇ ਵਾਲੇ ਦੁੱਧ ਦਾ ਪਨੀਰ ਉਹ ਸਪਲਾਈ ਕਰਦੇ ਨਹੀਂ ਕਿਤੇ ਵੀ ਜੀ, ਕਾਊਂਟਰ 'ਤੇ ਮਾੜਾ ਮੋਟਾ ਜਿਹੜਾ ਵਿਕਦਾ ਵਾ 5-10 ਕਿੱਲੋ ਉਹ ਕਰਦੇ ਆ। ਅਤੇ ਸਾਡੀ ਨੂੰ ਚੇਤਾਵਨੀ ਵੀ ਜੇ ਅਸੀਂ ਫੜ ਲਿਆ ਫਿਰ ਕੱਲ੍ਹ ਨੂੰ ਹਲਵਾਈ ਐਸੋਸੀਏਸ਼ਨ 'ਤੇ ਇਹ ਇਲਜ਼ਾਮ ਨਾ ਲਾਵੇ ਡੇਅਰੀਆਂ ਵਾਲਿਆਂ 'ਤੇ ਵੀ ਇਹ ਸਾਡੇ ਜੀ ਦੁਕਾਨ ਦੀ ਬਦਨਾਮੀ ਕੀਤੀ ਇਹਨਾਂ ਨੇ, ਅਤੇ ਬਦਨਾਮੀ ਹੋਊਗੀ ਜੇ ਅਸੀਂ ਮੌਕੇ 'ਤੇ ਫੜ ਲਿਆ ਤਾਂ।
ਹਾਂਜੀ, ਕੀ ਕਹਿਣਾ ਚਾਹੁੰਦੇ ਸਰ, 5 ਰੁਪਏ ਰੇਟ ਵਧਾਤਾ ਦੁੱਧ ਦਾ?
ਦੇਖੋ, ਤੁਸੀਂ ਪਿਛਲੇ ਦਿਨੀ ਪੇਪਰ 'ਚ ਵੀ ਆਇਆ, ਗੌਰਮੈਂਟ ਆਫ ਪੰਜਾਬ ਨੇ ਸਰਵੇ ਕੀਤਾ, ਪਸ਼ੂਆਂ ਦੀ ਜਿਹੜੀ ਮੱਝਾਂ ਦੀ ਜਿਹੜੀ ਗਿਣਤੀ ਡੇ ਬਾਈ ਡੇ ਘਟੀ ਜਾ ਰਹੀ ਹੈ। ਘਟਣ ਦੇ ਨਾਲ ਇਹ ਪਸ਼ੂ ਬਹੁਤ ਮਹਿੰਗੇ ਹੋਈ ਜਾ ਰਹੇ ਨੇ, ਪੜਤੇ 'ਚ ਨਹੀਂ ਹੈਗੀ ਆ। ਹੁਣ ਜੇ ਅਸੀਂ ਕਹਿੰਦੇ ਹਾਂ ਜਿਹੜਾ ਦੁੱਧ ਖਰਾ ਦੁੱਧ ਵਾਲਾ ਸਟਰਗਲ ਕਰ ਰਿਹਾ ਆਪਣੇ ਆਪ ਨੂੰ, ਜਿਹੜਾ ਨਕਲੀ ਦੁੱਧ ਵਾਲਾ ਸਰਵਾਈਵ ਕਰਦਾ ਪਿਆ। ਅੱਗੇ ਲੋਕੀ ਦੁੱਧ ਡੋਲੂ ਚੱਕ ਚੱਕ ਤੁਰਦੇ ਸੀ ਵੀ ਦੁੱਧ ਜਿੱਥੋਂ ਵਧੀਆ ਮਿਲਦਾ। ਅੱਜ ਦੁੱਧ ਦਾ ਰੇ ਹੈ ਹੀ ਨਹੀਂ। ਨਾਲੇ ਦੁੱਧ ਜੇ 70-80 ਰੁਪਏ ਤੁਸੀਂ ਖਰਚੋ, ਤੁਹਾਨੂੰ ਟੌਪ ਦਾ ਦੁੱਧ ਮਿਲਦਾ। ਇਹ ਨਹੀਂ ਹੈ ਕਿ ਦੁੱਧ ਨਹੀਂ ਮਿਲਦਾ ਵਧੀਆ, ਤੁਹਾਨੂੰ ਲੱਭਣਾ ਪੈਣਾ। ਤੁਹਾਡੇ ਵਧੀਆ ਫਾਰਮਰ ਜਾਂ ਤੁਹਾਡੇ ਆਲੇ ਦੁਆਲੇ ਅੱਧਾ ਕਿਲੋਮੀਟਰ ਕਿਲੋਮੀਟਰ ਤੇ ਕਿਤੇ ਨਾ ਕਿਤੇ ਵਧੀਆ ਚੀਜ਼ ਮਿਲਦੀ ਹੈ। ਇਹ ਕੋਈ ਐਡੀ ਗੱਲ ਨਹੀਂ ਹੈਗੀ। ਬਾਕੀ ਰਹੀ ਗੱਲ ਪਨੀਰ ਦੀ, ਤੁਸੀਂ ਆਪਣਾ ਦੁੱਧ ਲਓ, ਉਹਨੂੰ ਪਾੜ ਲਓ। ਜਿੰਨਾ ਦੁੱਧ ਗਰਮ ਕਰਨਾ ਉਨਾ ਹੀ ਟਾਈਮ ਪਨੀਰ ਪਾੜਨ ਨੂੰ ਲੱਗਦਾ।
ਹਾਂਜੀ, ਆਪਾਂ ਜੇ ਚੀਜ਼ ਠੀਕ ਆ, ਜੇ ਕੋਈ ਖੁਦਾ ਨਾ ਖਾਸਤਾ ਪੈਸੇ ਜਿਹਦੇ ਕੋਲ ਘੱਟ ਆ ਜਾਂ ਕਿੱਦਾਂ, ਜੇ ਆਪਾਂ ਪਾਈਆ ਚੀਜ਼ ਅੱਧਾ ਕਿਲੋ ਨਕਲੀ ਲੈਣੀ ਆ, ਉਹ ਪਾਈਆ ਲੈ ਲਓ ਅਸਲੀ, ਉਹ ਚੀਜ਼ ਅੰਦਰ ਜਾਊਗੀ, ਉਹ ਫਾਇਦਾ ਤਾਂ ਕਰੂ ਨਾ ਐਟਲੀਸਟ। ਇਹ ਚੀਜ਼ਾਂ ਫਾਇਦੇ ਕਰਨ ਵਾਲੀਆਂ ਨੇ। ਦਹੀਂ ਦੁੱਧ ਨੇ ਤੇ ਅੰਦਰ ਜਾ ਕੇ ਫਾਇਦਾ ਕਰਨਾ। ਇੱਕ ਬੱਚਾ ਵਾ, ਉਹ 6 ਮਹੀਨੇ ਤੱਕ ਕੋਈ ਚੀਜ਼ ਨਹੀਂ ਖਾਂਦਾ, ਇੱਕ ਦੁੱਧ ਹੀ ਪੀਂਦਾ ਮਾਂ ਦਾ, ਔਰ ਐਡਾ ਹੁੰਦਾ ਉਹ ਐਡਾ ਹੋ ਜਾਂਦਾ, ਡਬਲ ਹੋ ਜਾਂਦਾ। ਦੇਖੋ, ਦੁੱਧ 'ਚ ਇੰਨੀ ਪਾਵਰ ਹੈ। ਇਸ ਕਰਕੇ ਦੁੱਧ 'ਚ ਇੰਨੀ ਪਾਵਰ ਹੈ ਕਿ ਦੁੱਧ ਬਹੁਤ ਵੱਡੀ ਚੀਜ਼ ਹੈ, ਪਰ ਉਹ ਲੱਭਦਾ ਪੰਜਾਬ ਆ ਯਾਰ, ਇਹ ਨਹੀਂ ਗੱਲ ਕਿ ਐਡਾ ਬੀਨਾਸ ਹੀ ਹੋ ਗਿਆ, ਪਰ ਥੋੜਾ ਕੋਸਟਲੀ ਆ। ਇਹ ਵੀ ਨਹੀਂ ਕੋਈ ਡਬਲ ਭਾਅ ਆ। ਆਪਾਂ ਮਾੜੀ ਚੀਜ਼ ਕਿਉਂ ਖਾਣੀ ਹੈ? ਜੇ 200 ਗ੍ਰਾਮ ਦੀ ਜਗ੍ਹਾ 100 ਗ੍ਰਾਮ ਲੈ ਲਓ, ਉਹ ਜੋ ਜਾਊਗਾ ਅੰਦਰ ਫਾਇਦਾ ਹੀ ਕਰੂਗਾ ਨਾ ਐਟਲੀਸਟ। ਚੀਜ਼ ਪਿਓਰ ਆ। ਮੈਂ ਉਹੀ ਕਹਿੰਦਾ, ਜੇ ਕੁਆਂਟੀਟੀ ਤੁਸੀਂ 3 ਕਿਲੋ ਦੁੱਧ ਲੈਣਾ, 2 ਕਿਲੋ ਲੈ ਲਓ, ਉਹਨੇ ਫਾਇਦਾ ਕਰਨਾ। ਜੇ ਚਾਹ ਦੇ ਵਿੱਚ ਮਾੜਾ ਦੁੱਧ ਪਾਉਣਾ, 200 ਗ੍ਰਾਮ ਪਊਗਾ, ਜਿਹੜਾ ਖਰਾ ਉਹਨੇ 100 ਗ੍ਰਾਮ ਪੈਣਾ।